ਵੀ ਮੂਲ ਮੰਤਰ ਜਿਹੜਾ ਵਾ ਉਹ ਗੁਰਪ੍ਰਸਾਦ ਤੱਕ ਹੈ, ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਨਹੀਂ ਹੈ।
ਲੋਕੀ ਇਹ ਕਹਿੰਦੇ ਵੀ ਗੁਰਪ੍ਰਸਾਦ ਤੱਕ ਹੈ। ਜਦੋਂ ਜਪ ਸ਼ੁਰੂ ਹੋ ਗਿਆ, ਜਪ ਆਦਿ ਸੱਚ ਜੁਗਾਦ ਸੱਚ, ਤਾਂ ਇੱਥੋਂ ਜਿਹੜਾ ਜਪਜੀ ਸਾਹਿਬ ਸ਼ੁਰੂ ਹੋ ਗਿਆ।
ਗੁਰਪ੍ਰਸਾਦ ਤੱਕ। ਹੂੰ ਦੇਖੋ, ਮੇਰੀ ਗੱਲ ਸੁਣੋ, ਇਹਦੇ ਉੱਤੇ ਸਭ ਤੋਂ ਸਰਲ ਦਲੀਲ ਇਹ ਹੈ ਕਿ ਤੁਸੀਂ ਕੋਈ ਇੰਟਰਪ੍ਰੀਟੇਸ਼ਨ ਆਪਣੀ ਕਰਦੇ ਹੋ, ਤੁਸੀਂ ਆਪਣਾ ਕੋਈ ਬਿਆਨ ਦਰਜ ਕਰਾਉਂਦੇ ਹੋ, ਤਾਂ ਜੇ ਉਹਦੇ ਥੱਲੇ ਤੁਹਾਡੇ ਸਾਈਨ ਹੋ ਜਾਣ ਉਹ ਤਾਂ ਪ੍ਰਮਾਣਿਕ ਹੈ ਕਿ ਬਿਨਾਂ ਸਾਈਨਾਂ ਤੋਂ ਪ੍ਰਮਾਣਿਕ ਮੰਨੀ ਜਾਊਗੀ? ਉਹ ਸਾਈਨ ਤੋਂ ਬਿਨਾਂ ਤਾਂ ਨਹੀਂ ਮੰਨੀ ਜਾਂਦੀ।
ਸਾਈਨ ਹੋ ਜਾ। ਹੂੰ
ਹੁਣ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਕਿਹਨੇ ਲਿਖਿਆ ਜੀ?
ਹੂੰ ਗੁਰੂ ਨਾਨਕ ਸਾਹਿਬ ਨੇ।
ਕਿਵੇਂ ਲਿਖਿਆ ਦੱਸੋ, ਕਿੱਥੇ ਲਿਖਿਆ ਗੁਰੂ ਨਾਨਕ ਸਾਹਿਬ ਦਾ ਨਾਮ?
ਹੂੰ
ਦੱਸੋ ਨਾ ਤੁਸੀਂ। ਗੁਰਪ੍ਰਸਾਦ ਤੱਕ ਨਾ ਗੁਰੂ ਨਾਨਕ ਸਾਹਿਬ ਦਾ ਨਾਮ ਕਿੱਥੋਂ ਆ ਗਿਆ?
ਹੂੰ
ਤੁਸੀਂ ਉਹਨੂੰ ਕਿਵੇਂ ਡਿਫਾਈਨ ਕਰੋਗੇ ਵੀ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ?
ਹੂੰ
ਗੁਰਪ੍ਰਸਾਦ ਤੱਕ ਮੰਗਲਾਚਰਨ ਜ਼ਰੂਰ ਮਿਲਦੇ ਆ, ਬਹੁਤ ਸਰੂਪ ਮਿਲਦੇ ਆ ਉਹਦੇ, ਪਰ ਨਾਨਕ ਹੋਸੀ ਭੀ ਸੱਚ ਤੱਕ ਕੋਈ ਦੁਬਾਰਾ ਸਰੂਪ ਨਹੀਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਿਆ।
ਹੂੰ ਹੂੰ
ਫਿਰ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ।
ਗੁਰੂ ਨਾਨਕ
ਜਿਹੜੇ ਕਹਿੰਦੇ ਆ ਵੀ ਮੂਲ ਮੰਤਰ ਜਿਹੜਾ ਵਾ ਉਹ ਗੁਰਪ੍ਰਸਾਦ ਤੱਕ ਆ, ਉਹਨਾਂ ਨੂੰ ਇਹ ਦੱਸੋ ਵੀ ਜੇ ਮੰਨ ਲੈਂਦੇ ਆ ਕਿ ਅਕਾਲ ਪੁਰਖ ਤੋਂ ਗੁਰੂ ਨਾਨਕ ਸਾਹਿਬ ਲੈ ਕੇ ਆਏ ਮੂਲ ਮੰਤਰ, ਉਹ ਗੁਰੂ ਨਾਨਕ ਸਾਹਿਬ ਜੀ ਦਾ ਮੂਲ ਮੰਤਰ ਹੋ ਸਕਦਾ। ਅਕਾਲ ਪੁਰਖ ਤੋਂ ਗੁਰੂ ਨਾਨਕ ਸਾਹਿਬ ਲੈ ਕੇ ਆਏ ਤਾਂ ਉਹ ਗੁਰੂ ਨਾਨਕ ਸਾਹਿਬ ਦਾ ਹੋ ਗਿਆ ਨਾ, ਸਾਨੂੰ ਤਾਂ ਨਹੀਂ ਅਕਾਲ ਪੁਰਖ ਨੇ ਦਿੱਤਾ। ਦੱਸੋ ਸਾਨੂੰ, ਸਾਨੂੰ ਕਿਹੜੇ ਅਕਾਲ ਪੁਰਖ ਨੇ ਦਿੱਤਾ?
ਸਾਨੂੰ ਹੂੰ ਸਾਨੂੰ ਗੁਰੂ ਗੁਰੂ ਨਾਨਕ ਸਾਹਿਬ ਨੇ ਦਿੱਤਾ।
ਸਾਡੇ ਕੋਲ ਕਿਵੇਂ ਆਇਆ ਉਹ? ਗੁਰੂ ਨਾਨਕ ਸਾਹਿਬ ਨੇ ਮੋਹਰ ਲਾਈ ਹੈ ਨਾ ਵੀ ਅਕਾਲ ਪੁਰਖ ਦਾ, ਤੇ ਜੇ ਅਸੀਂ ਗੁਰੂ ਨਾਨਕ ਸਾਹਿਬ ਦਾ ਨਾਮ ਨਹੀਂ ਲਵਾਂਗੇ ਕੀ ਉਹ ਸੰਪੂਰਨ ਮੰਨਿਆ ਜਾਊਗਾ?
ਹੂੰ
ਦੱਸੋ ਤੁਸੀਂ। ਇਸ ਤਰ੍ਹਾਂ ਦੀਆਂ ਜਿਹੜੀਆਂ ਘੱਟ ਮਾਨਸਿਕਤਾ ਵਾਲੀਆਂ ਗੱਲਾਂ ਨੇ, ਉਹੀ ਗੱਲਾਂ ਜੋੜ ਜੋੜ ਕੇ, ਕਿਉਂਕਿ ਦੇਖੋ ਮੈਂ ਬਹੁਤ ਵੀਡੀਓ ਦੇ ਵਿੱਚ, ਬੜੀਆਂ ਇੰਟਰਵਿਊਜ਼ ਦੇ ਵਿੱਚ ਇਹ ਗੱਲ ਜ਼ਿਕਰ ਕਰ ਚੁੱਕਾ ਕਿ ਜਿਹੜੀਆਂ ਸਾਡੀਆਂ ਸਿਧਾਂਤਕ ਪ੍ਰਣਾਲੀਆਂ ਨੇ ਉਹ ਜਾਂ ਤਾਂ ਕਿਤਾਬਾਂ ਵਿੱਚ ਲਿਖੀਆਂ ਹੋਈਆਂ ਜਾਂ ਉਹਨਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ, ਧਾਰਮਿਕ ਸਥਾਨ ਬਣੇ ਹੋਏ ਆ। ਹੁਣ ਹਰਿਮੰਦਰ ਸਾਹਿਬ ਜੀ ਦਾ ਇਤਿਹਾਸ ਹੈ ਨਾ, ਉਹ ਬਣਿਆ ਹੋਇਆ, ਤੇ ਜੇ ਨਾ ਵੀ ਇਤਿਹਾਸ ਹੋਵੇ ਤਾਂ ਕੀ ਉਹਨੂੰ ਅਸੀਂ ਮੰਨਾਂਗੇ ਨਹੀਂ?
ਹੂੰ
ਬਣਿਆ ਹੀ ਹੋਇਆ ਉਹ, ਅਕਾਲ ਤਖਤ ਸਾਹਿਬ ਬਣਿਆ ਹੀ ਹੋਇਆ, ਉਹ ਨਿਸ਼ਾਨੀ ਹੈ ਸਾਡੀ।
ਹੂੰ
ਜਾਂ ਸਾਡੀਆਂ ਸਿਧਾਂਤਾਂ ਨੂੰ ਅਸੀਂ ਗ੍ਰੰਥਾਂ ਵਿੱਚ ਦੇਖਦੇ ਹਾਂ, ਜਾਂ ਨਿਸ਼ਾਨੀਆਂ ਸਾਨੂੰ ਪ੍ਰੇਰਿਤ ਕਰਦੀਆਂ, ਜਾਂ ਸਾਨੂੰ ਪਰੰਪਰਾਗਤ ਪ੍ਰਣਾਲੀ ਸੀਨਾ ਬਸੀਨਾ ਤੋਂ ਸਮਝ ਆਉਂਦੀ ਹੈ।
ਹੂੰ
ਸਾਡੀ ਸੀਨਾ ਬਸੀਨਾ ਸੰਪਰਦਾਵਾਂ ਦੇ ਵਿੱਚ ਪੰਜ ਬਾਣੀਆਂ ਦੇ ਗੁਟਕਾ ਸਾਹਿਬ ਅੱਜ ਵੀ ਮਿਲ ਜਾਂਦੇ ਆ। ਸਾਡੇ ਤਾਂ ਅੱਜ ਤੱਕ ਐਸੇ ਸਿੰਘ ਪਰੰਪਰਾਵਾਂ ਦੇ ਬਜ਼ੁਰਗ ਮਹਾਂਪੁਰਸ਼ ਹੈਗੇ ਨੇ ਜਿਹੜੇ ਪੰਜ ਪੰਜ ਪਾਠ ਚੰਡੀ ਦੀ ਵਾਰ ਦੇ, ਅਕਾਲ ਉਸਤਤ ਦੇ, ਚੰਡੀ ਚਰਿੱਤਰ ਪਹਿਲਾ, ਚੰਡੀ ਚਰਿੱਤਰ ਦੂਸਰਾ, ਸੁਖਮਣੀ ਸਾਹਿਬ ਤੇ ਸਿੱਧ ਗੋਸ਼ਟ, ਦੱਖਣੀ ਓੰਕਾਰ, ਸਵਈਏ ਮਹੱਲੇ ਪਹਿਲੇ ਕੇ ਤੋਂ ਲੈ ਕੇ ਪੰਜਵੇਂ ਤੇ ਤੱਕ, ਮਤਲਬ ਪੰਜ ਗ੍ਰੰਥੀ ਦਾ ਤਾਂ ਉਹਨਾਂ ਦਾ ਸਾਰਾ ਨਿਤਨੇਮ ਆ।
ਹੂੰ
ਜਦੋਂ ਸਾਡੀ ਪ੍ਰਣਾਲੀ 'ਚ ਅੱਜ ਵੀ ਉਹ ਬਜ਼ੁਰਗ ਹੈ ਨੇ ਇੰਨੀ ਬਾਣੀ ਪੜ੍ਹਨ ਵਾਲੇ, ਫਿਰ ਤੁਸੀਂ ਕਹਿ ਰਹੇ ਹੋ ਵੀ ਗੁਰਪ੍ਰਸਾਦ ਤੱਕ ਇਹਨੂੰ ਘਟਾ ਰਹੇ ਹੋ ਤੁਸੀਂ।
ਗੁਰਪ੍ਰਸਾਦ ਤੋਂ ਗਾਂਹ ਹੁਣ ਕਿੱਥੇ ਤੱਕ ਲੈ ਕੇ ਜਾਊਂ?
ਹੂੰ।
ਸੋ ਇਹ ਇਹ ਚੀਜ਼ਾਂ ਜਿਹੜੀਆਂ ਨੇ ਕੁੰਵਰਜੋਤ ਜੀ, ਇਹ ਮਤਲਬ ਕੁਝ ਚੀਜ਼ਾਂ ਨੂੰ ਅਸੀਂ ਜ਼ਰੂਰੀ ਨਹੀਂ ਵੀ ਗ੍ਰੰਥਾਂ ਨਾਲ ਵਾਚਣਾ, ਪਰੰਪਰਾ ਦਾ ਵੀ ਹਿੱਸਾ। ਮੈਂ ਪਿਛਲੀ ਵੀ ਇੱਕ ਇੰਟਰਵਿਊ ਵਿੱਚ ਜ਼ਿਕਰ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾ ਇੱਕ ਬਹੁਤ ਮਤਲਬ ਪਹਿਲੀ ਗੱਲ ਤਾਂ ਗੁਰੂ ਨਾਨਕ ਸਾਹਿਬ ਜੀ ਨੇ, ਮਹਾਰਾਜ ਨੇ ਕਿਹਾ ਪੰਚ ਪ੍ਰਵਾਨ ਪੰਚ ਪ੍ਰਧਾਨ ਜਪਜੀ ਸਾਹਿਬ ਪੰਚੇ ਪਾਵੈ ਦਰਗਾਹ ਮਾਨ।
ਪੰਚੇ ਪਾਵੇ ਦਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਪੰਚਨ ਮੈਂ ਮੇਰੋ ਗੁਰਵਾਸਾ, ਹਨਾ।
ਹੂੰ।
ਫਿਰ ਮਹਾਰਾਜ ਜੀ ਨੇ ਕਿਹਾ ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰਾ ਵੀ ਗੁਰੂ ਹੈ।
ਹੂੰ। ਹੂੰ।
ਫਿਰ ਗੁਰੂ ਸਾਹਿਬ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਬਣੇ ਤੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਚੇਲੇ ਬਣ ਗਏ।
ਹੂੰ।
ਜੇ ਹੁਣ ਗੁਰੂ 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 ਗੋਬਿੰਦ ਸਿੰਘ ਨੇ ਤਾਂ ਗੁਰੂ ਗੋਬਿੰਦ ਸਿੰਘ ਚੇਲੇ ਵੀ ਨੇ, ਅੰਮ੍ਰਿਤ ਲੈ ਕਿਉਂ ਰਹੇ ਨੇ? ਆਪਾਂ ਕਿਸੇ ਟੀਚਰ ਕੋਲੋਂ ਗਿਆਨ ਲੈਂਦੇ ਆ, ਕੁਛ ਚੀਜ਼ ਮੰਤਰ ਲੈਂਦੇ ਆ, ਤਾਂ ਉਹ ਸਾਡਾ ਟੀਚਰ ਬਣ ਗਿਆ। ਟੀਚਰ ਸਾਡੇ ਤੋਂ ਲਏਗਾ ਤਾਂ ਅਸੀਂ ਟੀਚਰ ਨਾ ਬਣੇ, ਸਮਝੇ ਕਿ ਨਹੀਂ?
ਹੂੰ।
ਸੋ ਗੁਰੂ ਗੋਬਿੰਦ ਸਿੰਘ ਚੇਲੇ ਨੇ, ਜਦੋਂ ਗੁਰੂ ਗੋਬਿੰਦ ਸਿੰਘ ਚੇਲੇ ਨੇ ਤਾਂ ਉਹਨਾਂ ਦੇ ਗੁਰੂ ਕੋਲ ਅਧਿਕਾਰ ਹੈ ਕਿ ਉਹਨਾਂ ਦੀ ਵੀ ਕਿਰਤ ਦੇ ਵਿੱਚ ਵਾਧਾ ਕਰ ਸਕਦਾ, ਘਾਟਾ ਨਹੀਂ ਕਰਨਾ।
ਹੂੰ।
ਘਾਟਾ ਕਪੁੱਤਰ ਕਰਦੇ ਹੁੰਦੇ ਆ। ਤੇ ਖਾਲਸੇ ਨੇ ਜੇ ਉਹ ਮੂਲ ਮੰਤਰ ਅੱਜ ਪ੍ਰਵਾਨ ਕਰ ਲਿਆ, ਪਹਿਲੀ ਗੱਲ ਤਾਂ ਉਹ ਹੈ ਹੀ ਸੀ।
ਹੂੰ।
ਜੇ ਅੱਜ ਖਾਲਸਾ ਉਸ ਮੂਲ ਮੰਤਰ ਨੂੰ ਪੰਜ ਪਿਆਰੇ ਸਿੰਘ ਸਾਹਿਬ ਪ੍ਰਵਾਨ ਕਰਦੇ ਆ ਤਾਂ ਅਸੀਂ ਉਹਦੇ ਤੇ ਕੁਐਸਚਨ ਕਿਉਂ ਚੱਕਦੇ ਹਾਂ? ਗੁਰੂ ਸਾਹਿਬ ਨੇ ਅਧਿਕਾਰ ਦਿੱਤਾ, ਪੰਜ ਪ੍ਰਣਾਲੀ ਨੂੰ ਸਾਨੂੰ ਕਾਇਮ ਰੱਖਣਾ ਚਾਹੀਦਾ। ਜਿਹੜੀ ਸਾਡੀ ਪੰਜ ਪ੍ਰਣਾਲੀ ਰੀਤੀ ਹੈ ਨਾ, ਉਹ ਇਸ ਤਰ੍ਹਾਂ ਸਾਡੇ ਵਿੱਚ ਕੰਮ ਕਰਦੀ ਹੈ ਪੰਥ ਦੀਆਂ ਰਵਾਇਤਾਂ ਦੇ ਵਿੱਚ, ਜਿਵੇਂ ਗੁਰੂ ਸਾਹਿਬ ਆਪਣੇ ਹੁੰਦਿਆਂ ਕਰਦੇ ਹੁੰਦੇ ਸੀ। ਗੁਰੂ ਸਾਹਿਬ ਕਹਿੰਦੇ ਮੈਂ ਪੰਜਾਂ 'ਚ ਵਸਦਾ, ਪੰਜਾਂ ਸਿੰਘਾਂ ਦੇ ਵਿੱਚ ਮੇਰਾ ਆਪਣਾ ਹੀ ਸਰੂਪ ਜਾਣਨਾ ਹੈ।
ਹੂੰ। ਹੂੰ।
ਪੰਜ ਸਿੰਘ ਜਿੱਥੇ ਹੋ ਜਾਣਗੇ ਉੱਥੇ ਗੁਰੂ ਦਾ ਸਰੂਪ।
ਗੁਰੂ ਦਾ ਸਰੂਪ।
ਤੇ ਜਦੋਂ ਗੁਰੂ ਸਾਹਿਬ ਸਾਨੂੰ ਇਹ ਕਹਿ ਕੇ ਗਏ ਆ, ਇਹਦਾ ਮਤਲਬ ਸਾਨੂੰ ਵਿਸ਼ਵਾਸ ਨਹੀਂ ਰਿਹਾ ਤੇ ਅਸੀਂ ਕਹਿੰਦੇ ਆ ਪੰਜ ਪਿਆਰੇ ਵੀ ਖਰੀਦੇ ਜਾ ਸਕਦੇ ਆ। ਮਤਲਬ ਜਿਹੜੇ ਉਹ ਫੈਸਲੇ ਹੋ ਰਹੇ ਆ ਅਸੀਂ ਉਹਨਾਂ ਉੱਤੇ ਵੀ ਕਹਿ ਰਹੇ ਆ ਇਹ ਗੱਲ ਨਹੀਂ ਹੈ। ਗੁਰੂ ਸਾਹਿਬ ਜੀ ਦੀ ਖੇਡ ਆ, ਗੁਰੂ ਸਾਹਿਬ ਉਹਨੂੰ ਕਿਵੇਂ ਬਣਾਉਣਾ ਚਾਹੁੰਦੇ ਆ। ਗੁਰੂ ਸਾਹਿਬ ਚਾਹੁੰਦੇ ਤਾਂ ਇੱਕ ਕਰਾਮਾਤ ਦੇ ਨਾਲ ਔਰੰਗਜ਼ੇਬ ਨੂੰ ਆਪਣੇ ਪੈਰਾਂ ਤੇ ਸੁੱਟ ਸਕਦੇ ਸੀ।
ਹੂੰ।
ਗੁਰੂ ਸਾਹਿਬ ਚਾਹੁੰਦੇ ਸਾਰੇ ਪਹਾੜੀ ਰਾਜਿਆਂ ਨੂੰ ਆਪਣੇ ਇੱਕ ਸ਼ਬਦ ਦੇ ਨਾਲ ਉਹਨਾਂ ਦਾ ਖਿਆਲ ਬਦਲਣਾ ਚਾਹੁੰਦੇ ਸੀ, ਚਾਹ ਕਰ ਦਿੰਦੇ। ਕਿਉਂ ਨਹੀਂ ਚਾਹਿਆ? ਉਹਨਾਂ ਨੇ ਇੱਕ ਸਰੂਪ ਪੈਦਾ ਕੀਤਾ, ਸਮਝੇ ਕਿ ਨਹੀਂ? ਉਹਨਾਂ ਨੇ ਇੱਕ ਵਿਧਾਨ ਪੈਦਾ ਕੀਤਾ। ਸੋ ਇਸ ਕਰਕੇ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਇਹਨਾਂ ਪਰੰਪਰਾਵਾਂ ਦੇ ਉੱਤੇ ਸਾਨੂੰ ਪੂਰਨ ਤੌਰ ਤੇ ਭਰੋਸੇ ਦੇ ਨਾਲ ਤਾਂ ਸਾਡਾ ਕੰਮ, ਮਤਲਬ ਅਸੀਂ ਕੱਟ ਨਹੀਂ ਸਕਦੇ। ਖਾਲਸੇ ਨੇ ਪ੍ਰਵਾਨ ਕਰ ਲਿਆ ਇਸ ਗੱਲ ਨੂੰ ਕਿ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਹੈ, ਸਾਡੇ ਪੰਜ ਸਿੰਘ ਸਾਹਿਬਾਨ ਨੇ ਪ੍ਰਵਾਨ ਕੀਤਾ। ਸੋ ਇਸ ਕਰਕੇ ਮੂਲ ਮੰਤਰ ਜਿੰਨਾ ਵੱਧ ਤੋਂ ਵੱਧ ਅਸੀਂ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ, ਓਨਾ ਅਸੀਂ ਸਿੱਖ ਸਿਧਾਂਤਾਂ ਦੇ ਉੱਤੇ ਉਹਦੇ ਵਿੱਚ ਵਿਕਾਸ ਕਰ ਸਕਦੇ ਹਾਂ। ਵਿਕਾਸ ਕਦੋਂ ਵੀ ਹੋ ਸਕਦਾ। ਪੰਜ ਪਿਆਰੇ ਕੋਈ ਵੀ ਹੁਕਮਨਾਮਾ ਕਰਦੇ ਆ, ਉਹ ਪੰਥ ਦਾ ਵਿਕਾਸ ਹੀ ਹੈ ਨਾ। ਪੰਥ ਦੀ ਚੜ੍ਹਦੀ ਕਲਾ ਲਈ ਕੋਈ ਅਕਾਲ ਤਖਤ ਸਾਹਿਬ ਸਾਨੂੰ ਹੁਕਮਨਾਮਾ ਦਿੰਦਾ ਤਾਂ ਉਹ ਪੰਥ, ਜੇ ਹੁਣ ਕਹੋ ਵੀ ਜੋ ਗੁਰੂ ਸਾਹਿਬ ਜੀ ਨੇ ਕੀਤਾ ਬਸ ਉਹੀ ਹੋਣਾ ਚਾਹੀਦਾ। ਗੁਰੂ ਸਾਹਿਬ ਜੀ ਨੇ ਘੋੜੇ ਹਾਥੀਆਂ ਦੇ ਉੱਤੇ ਰਹਿ ਕੇ ਪ੍ਰਚਾਰ ਕੀਤਾ, ਤਾਂ ਗੁਰੂ ਸਾਹਿਬ ਜੀ ਹੁਣ ਆਪਾਂ ਘੋੜੇ ਹਾਥੀਆਂ ਦੀ ਜਗ੍ਹਾ ਗੱਡੀਆਂ ਵਰਤ ਰਹੇ ਹਾਂ, ਕਿਉਂ ਵਰਤ ਰਹੇ ਹਾਂ? ਗੁਰੂ ਸਾਹਿਬ ਵੇਲੇ ਤਾਂ ਬਿਜਲੀ ਨਹੀਂ ਸੀ ਹੁੰਦੀ, ਤਾਂ ਹੁਣ ਅਸੀਂ ਲਾਈਟਾਂ ਕਿਉਂ ਜਗਾ ਰਹੇ ਹਾਂ ਗੁਰਦੁਆਰੇ? ਇਹ ਮਰਜ਼ਾਦਾ ਦਾ ਅਖਾਣ ਆ।
ਵੀ ਇਹ ਪਰੰਪਰਾ ਅਸੀਂ ਬਦਲੀ ਕਿਉਂ? ਵਿਕਾਸ ਹੈ।
ਹੂੰ।
ਵਿਕਾਸ ਦੇ ਨਾਲ ਗੁਰੂ ਸਾਹਿਬ ਜੀ ਨੇ ਵੀ ਵਿਕਾਸ ਕੀਤਾ। ਕਿੱਥੇ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਦੇ ਉੱਤੇ ਜ਼ੁਲਮ ਦਾ ਟਾਕਰਾ ਕਰਦੇ ਹੋਏ ਆਪਣੇ ਆਪ ਨੂੰ ਕੁਰਬਾਨ ਕਰ ਰਹੇ ਆ, ਕਿੱਥੇ ਛੇਵੇਂ ਪਾਤਸ਼ਾਹ ਟਾਕਰੇ ਲਈ, ਜ਼ੁਲਮ ਦੇ ਟਾਕਰੇ ਲਈ ਫੌਜ ਤਿਆਰ ਕਰ ਰਹੇ ਆ, ਅਕਾਲ ਤਖਤ ਬਣਾ ਰਹੇ ਆ।
ਹੂੰ।
ਇਹਦਾ ਮਤਲਬ ਤੁਹਾਡੇ ਕਹਿਣ ਦਾ ਹੈ ਵੀ ਉਹ ਕਿਉਂ ਵਿਕਾਸ ਹੋਇਆ? ਵਿਕਾਸ ਸ੍ਰਿਸ਼ਟੀ ਦਾ ਰੂਲ ਹੁੰਦਾ ਹੈ, ਵਿਕਾਸ ਕੁਦਰਤ ਦਾ ਨਿਯਮ ਹੈ, ਤੇ ਉਹ ਉਹ ਵਿਕਾਸ ਜਿਹੜੇ ਸਤਪੁਰਸ਼ ਹੁੰਦੇ ਆ ਉਹ ਵਿਕਾਸ ਦੇ ਨਾਲ ਹੀ ਚੱਲਦੇ ਆ।
ਹੂੰ।
ਜਿਹੜੀਆਂ ਕੌਮਾਂ ਸਰਵਾਈਵ ਕਰਦੀਆਂ, ਜਿਹੜੇ ਲੋਕ ਰਾਜ ਭਾਗ ਕਰਦੇ ਆ, ਵਿਕਾਸ ਦੇ ਨਾਲ ਹੀ ਕਰਦੇ ਆ। ਸੋ ਇਸ ਹਾਂਜੀ
ਇੱਕ ਹਾਂ, ਆਪਾਂ ਗੱਲ ਕੀਤੀ ਵੀ ਕਰਾਮਾਤ ਦੀ, ਗੁਰੂ ਸਾਹਿਬ ਚਾਹੁੰਦੇ ਤਾਂ ਬਹੁਤ ਕੁਝ ਕਰ ਸਕਦੇ ਸੀ, ਫਿਰ ਕਰਾਮਾਤ ਸਾਡੇ ਪੰਥ ਦੇ ਵਿੱਚ ਕਿਉਂ ਨਹੀਂ ਦਿਖਾਈ ਗਈ?
ਹੂੰ
ਇੱਕ ਕਈ ਪਾਸੇ ਸਾਨੂੰ ਕਰਾਮਾਤ ਦੇਖਣ ਨੂੰ ਵੀ ਮਿਲ ਜਾਂਦੀ ਹੈ ਤੇ ਕਈ ਪਾਸੇ ਬਿਲਕੁਲ ਹੀ ਨਹੀਂ ਦੇਖਣ ਨੂੰ ਮਿਲਦੀ।
ਦੇਖੋ ਕੁੰਵਰਜੋਤ ਜੀ, ਜਿਹੜਾ ਕਰਾਮਾਤ ਵਾਲਾ ਵਿਸ਼ਾ ਜਿੱਥੇ ਵਾਜਿਬ ਸੀ ਗੁਰੂ ਸਾਹਿਬ ਨੇ ਉੱਥੇ ਵਿਖਾਈ ਵਿਖਾਈ ਬਿਲਕੁਲ ਵਿਖਾਈ।
ਵਿਖਾਈ ਆ,
ਗੁਰੂ ਨਾਨਕ ਸਾਹਿਬ
ਕਿਉਂਕਿ ਧੰਨ ਧੰਨ ਰਾਮਦਾਸ ਗੁਰੂ ਜੀ, ਆਪਾਂ ਸ਼ਬਦ ਵੀ ਪੜ੍ਹਦੇ ਹਾਂ ਤਾਂ ਪੂਰੀ ਹੋਈ ਕਰਾਮਾਤ।
ਗੁਰੂ ਹਾਂ, ਗੁਰੂ ਨਾਨਕ ਸਾਹਿਬ ਜੀ ਨੇ ਬਗਦਾਦ ਦੇ ਵਿੱਚ ਜਦੋਂ ਮਹਾਰਾਜ ਸਾਹਿਬ ਜੀ ਤੇ ਰੋੜੇ ਮਾਰਨ ਵਾਸਤੇ ਸਾਰਾ ਬਗਦਾਦ ਇਕੱਠਾ ਹੋ ਕੇ ਆਇਆ, ਮਹਾਰਾਜ ਨੇ ਸਾਰਿਆਂ ਨੂੰ ਪੱਥਰ ਬਣਾਤਾ। ਭਾਈ ਗੁਰਦਾਸ ਸਾਹਿਬ ਇਹਦਾ ਜ਼ਿਕਰ ਕਰਦੇ ਆ। ਭਗਤ ਨਾਮਦੇਵ ਜੀ ਆਪਣੀ ਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਕਹਿੰਦੇ ਆ, ਆਓ ਕਲੰਦਰ ਕੇਸਵਾ ਕਰ ਅਬਦਾਲੀ ਭੇਸਵਾ, ਵੀ ਮੈਨੂੰ ਇਸ ਭੇਸ ਦੇ ਵਿੱਚ ਪਰ ਭਗਵਾਨ ਨੇ ਪ੍ਰਗਟ ਹੋ ਕੇ ਦਿਗਰ ਦਿਕਰ ਦਿੱਤਾ।
ਹੂੰ।
ਨਾਮਦੇਵ ਜੀ ਕਹਿੰਦੇ ਆ, ਜਿਉਂ-ਜਿਉਂ ਨਾਮਾ ਹਰ ਗੁਣ ਉਚਰੈ ਭਗਤ ਜਨਾਂ ਕੋ ਦੇਹੁਰਾ ਫਿਰੈ। ਉਹ ਦੇਹੁਰਾ ਅੱਜ ਵੀ ਬਣਿਆ ਹੋਇਆ ਜਿਹੜਾ ਘੁੰਮ ਗਿਆ ਸੀ।
ਹੂੰ।
ਮਤਲਬ ਉਹ ਇੱਕ ਕਰਾਮਾਤੀ ਸੀ ਨਾ ਬਣਿਆ ਹੋਇਆ, ਮਤਲਬ ਇੱਕ ਸਟਰਕਚਰ ਬਣਿਆ ਹੋਇਆ ਆਪਣੇ ਆਪ ਘੁੰਮ ਜਾਵੇ, ਕਿਵੇਂ ਘੁੰਮ ਸਕਦਾ?
ਹੂੰ ਹੂੰ ਹੂੰ।
ਫਿਰ ਉਸ ਤੋਂ ਬਿਨਾ ਉਹ ਕਹਿੰਦੇ ਆ, ਪਾਖੰਤਣ ਬਾਜ ਬਜਾਏ ਲਾ ਗਰ।